ਜੇ ਤੁਸੀਂ ਵੀ ਪਰਮਾਤਮਾ ਨੂੰ ਪਾਉਣ ਦੀਆਂ ਗੱਲਾਂ ਕਰਦੇ ਆ, ਉਹਦਾ ਸਿਮਰਨ ਕਰਦੇ ਆ, ਉਹਦੀ ਭਗਤੀ ਵਿੱਚ ਜੁੜਨਾ ਚਾਹੁੰਦੇ ਆ ਜਾਂ ਧਿਆਨ ਦੇ ਮਾਰਗ ਤੇ ਜਾਣਾ ਚਾਹੁੰਦੇ ਆ, ਤਾਂ ਤੁਸੀਂ ਪਰਿਵਾਰ ਦੇ ਵਿੱਚ ਰਹਿ ਕੇ ਆਪਣਾ ਰਿਲੇਸ਼ਨ ਨਹੀਂ ਬਣਾ ਸਕਦੇ। ਬਹੁਤ ਸਾਰੇ ਲੋਕਾਂ ਦਾ ਸੰਗਤ ਜੀ ਇਹ ਸੋਚਣਾ ਹੁੰਦਾ ਆ ਕਿ ਜੇ ਅਸੀਂ ਸਿਮਰਨ ਕਰਨ ਲੱਗ ਪਏ, ਅੰਮ੍ਰਿਤ ਛਕ ਲਿਆ, ਗੁਰੂ ਵਾਲੇ ਬਣ ਗਏ ਜਾਂ ਹੋਰ ਕੋਈ ਵੀ ਧਾਰਮਿਕ ਕੰਮ ਕੀਤਾ, ਤਾਂ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਨਹੀਂ ਸਕਦੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜੋ ਜੀਵ ਸੋਚ ਰੱਖਦਾ। ਅੱਜ ਸਵੇਰ ਦੀ ਤੁਹਾਨੂੰ ਇੱਕ ਘਟਨਾ ਦੱਸਦੇ ਆ। ਅਸੀਂ ਸਵੇਰੇ ਉੱਠ ਕੇ ਸੈਰ ਤੇ ਜਾ ਰਹੇ ਹਾਂ, ਆਪਣੇ ਘਰੋਂ ਨਿਕਲੇ ਆ, ਮੂਹਰੇ ਇੱਕ ਮੋੜ ਆਉਂਦਾ ਤੇ ਸਾਡੇ ਅੱਗੇ ਇੱਕ ਹੋਰ ਭਰਾ ਜਾ ਰਿਹਾ ਸੀ, ਉਹ ਵੀ ਸੈਰ ਤੇ ਜਾ ਰਿਹਾ ਸੀ। ਉਹ ਥੋੜ੍ਹਾ ਜਿਹਾ ਸਾਡੇ ਤੋਂ ਦੂਰੀ ਤੇ ਸੀ। ਅਸੀਂ ਸੋਚਿਆ ਵੀ ਚਲੋ ਇਸ ਤੋਂ ਤੇਜ਼ ਚੱਲਦੇ ਹਾਂ ਕਿ ਅੱਗੇ ਲੰਘ ਜਾਈਏ ਨਾ, ਪਰ ਉਹ ਸਾਡੇ ਅੱਗੇ ਹੀ ਸੀ। ਤੇ ਅਸੀਂ ਵੇਖਿਆ ਕਿ ਉਹਦੇ ਤੇ ਸਾਡੇ ਰਾਹ ਦੇ ਅੱਗੇ ਇੱਕ ਬਿੱਲੀ ਕ੍ਰੋਸ ਕਰਕੇ ਗਈ ਤੇ ਅਸੀਂ ਤੁਰੀ ਗਏ। ਉਹ ਜੀਵ ਤੁਰਦਾ ਤੁਰਦਾ ਰੁਕ ਗਿਆ। ਹੁਣ ਜਿਵੇਂ ਕਿ ਤੁਹਾਨੂੰ ਪਤਾ ਆ ਕਿ ਬਹੁਤ ਸਾਰੇ ਲੋਕ ਬਿੱਲੀ ਦੇ ਰਾਹ ਕੱਟਣ ਤੋਂ ਬਹੁਤ ਡਰਦੇ ਨੇ। ਉਹ ਬੰਦਾ ਉੱਥੇ ਰੁਕ ਗਿਆ ਤੇ ਜਿਵੇਂ ਕਿ ਮੋੜ ਸੀ, ਜਾਣਾ ਉਸਨੇ ਸੱਜੇ ਨੂੰ ਸੀ, ਪਰ ਉਸਨੇ ਵੇਖਿਆ ਕਿ ਬਿੱਲੀ ਰਸਤਾ ਕੱਟ ਗਈ ਤਾਂ ਉਸਨੇ ਆਪਣਾ ਰਸਤਾ ਬਦਲ ਕੇ ਖੱਬੇ ਨੂੰ ਕਰ ਲਿਆ। ਤੇ ਅਸੀਂ ਮਾਲਕ ਦੀ ਯਾਦ ਵਿੱਚ ਆਪਾਂ ਨਿਕਲੇ ਤੇ ਆਪਾਂ ਸਿੱਧੇ ਚਲੇ ਗਏ। ਅਜਿਹੇ ਹੋਰ ਵੀ ਕਈ ਤਰ੍ਹਾਂ ਦੇ ਭਰਮ ਨੇ ਜੋ ਆਪਾਂ ਨਿੱਕੀ ਨਿੱਕੀ ਗੱਲ ਦੇ ਉੱਤੇ ਸੋਚਦੇ ਹਾਂ। ਉਹਨਾਂ ਭਰਮਾਂ ਦੇ ਵਿੱਚ ਪੈ ਕੇ ਹੀ ਆਪਾਂ ਇਸ ਮਾਰਗ ਦੇ ਉੱਤੇ ਚੰਗੀ ਤਰ੍ਹਾਂ ਆਉਂਦੇ ਨਹੀਂ। ਅੱਜ ਆਪਣੇ ਕੋਲ ਇੱਕ ਸਵਾਲ ਆਇਆ ਹੈ, ਇਹ ਆਪਾਂ ਨੂੰ ਸੁਖਵੰਤ ਧਾਲੀਵਾਲ ਜੀ ਕਰਦੇ ਨੇ। ਵਾਹਿਗੁਰੂ ਜੀ, ਇੱਕ ਸਵਾਲ ਹੈ ਕਿ ਜਿਸਨੇ ਗੁਰੂ ਨੂੰ ਪਾ ਲਿਆ ਉਸ ਨੂੰ ਸਾਰੇ ਅਨੁਭਵ ਹੁੰਦੇ ਨੇ, ਉਹ ਪਰਿਵਾਰ ਗ੍ਰਹਿਸਤੀ ਵਿੱਚ ਰਹਿ ਸਕਦੇ ਨੇ? ਆਹ ਬੋਡੀ ਰਿਲੇਸ਼ਨ ਬਣਾਉਂਦੇ ਗਲਤ ਨੇ? ਮੈਂ ਗੁਰੂ ਨੂੰ ਪਾ ਲਿਆ, ਪਲੀਜ਼ ਆਨਸਰ ਦਿਓ, thanks. ਇਹ ਜੀਵ ਆਪਾਂ ਨੂੰ ਇਹ ਪੁੱਛਦੇ ਨੇ ਕਿ ਜੋ ਜੀਵ ਗੁਰੂ ਧਾਰਨ ਕਰ ਲੈਂਦਾ ਹੈ, ਗੁਰੂ ਨੂੰ ਪਾ ਲੈਂਦਾ ਹੈ, ਕਿ ਕੀ ਉਹ ਪਰਿਵਾਰ ਦੇ ਵਿੱਚ ਰਹਿ ਕੇ ਰਿਲੇਸ਼ਨ ਬਣਾ ਸਕਦਾ ਹੈ? ਵਾਹਿਗੁਰੂ ਜੀ, ਬਸ ਆਪਾਂ ਇਹੀ ਖੇਡ ਸਮਝਣਾ ਹੈ, ਬਾਣੀ ਨੂੰ ਪੜ੍ਹ ਪੜ੍ਹ ਕੇ। ਤੇ ਬਾਣੀ ਸਾਨੂੰ ਇਹ ਸਮਝਾਉਂਦੀ ਆ, ਬਾਣੀ ਆਪਾਂ ਨੂੰ ਅਸਲ ਵਿੱਚ ਸਮਝਾਉਂਦੀ ਕੀ ਹੈ ਕਿ ਜੀਵਨ ਦੀ ਜਾਂਚ, ਕਿ ਕਿਵੇਂ ਆਪਾਂ ਆਪਣੇ ਜੀਵਨ ਦੇ ਵਿੱਚ ਸੁਖੀ ਰਹਿ ਸਕਦੇ ਹਾਂ। ਹੁਣ ਅਸੀਂ ਬਾਣੀ ਨੂੰ ਗਿਣਤੀਆਂ ਮਿਣਤੀਆਂ ਦੇ ਵਿੱਚ ਪੜ੍ਹਦੇ ਆ, ਤਾਂ ਕਰਕੇ ਆਪਾਂ ਨੂੰ ਸਮਝ ਨਹੀਂ ਆਉਂਦੀ ਕਿ ਗੁਰੂ ਮਹਾਰਾਜ ਕੀ ਕਹਿੰਦੇ ਨੇ ਆਪਾਂ ਨੂੰ, ਹੈ ਨਾ। ਪਰ ਜਦੋਂ ਆਪਾਂ ਬਿਨਾਂ ਗਿਣਤੀਆਂ ਮਿਣਤੀਆਂ ਤੋਂ ਇੱਕ ਸਿੱਖਣ ਦੀ ਭਾਵਨਾ ਦੇ ਨਾਲ ਬਾਣੀ ਨੂੰ ਪੜ੍ਹਦੇ ਹਾਂ ਨਾ, ਪਿਆਰ ਦੇ ਨਾਲ, ਚਾਹੇ ਇੱਕ ਸ਼ਬਦ ਪੜ੍ਹਿਆ ਗਿਆ, ਚਾਹੇ ਪੂਰਾ ਪਾਠ ਪੜ੍ਹਿਆ ਗਿਆ, ਗੱਲ ਸਾਰੀ ਕੀ ਹੈ? ਸਮਝਣ ਦੀ, ਮੰਨਣ ਦੀ। ਜੇ ਸਮਝ ਕੇ ਮੰਨ ਲਿਆ ਤਾਂ ਸਮਝੋ ਅਸੀਂ ਗੁਰੂ ਦਾ ਕਿਹਾ ਮੰਨ ਲਿਆ ਕਿ ਜੋ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਕਹਿ ਰਹੇ ਸੀ, ਅਸੀਂ ਉਸ ਨੂੰ ਸਮਝ ਲਿਆ ਤੇ ਮੰਨ ਕੇ ਕਰ ਲਿਆ। ਹੁਣ ਜੇ ਤਾਂ ਆਪਾਂ ਗਿਣਤੀਆਂ ਮਿਣਤੀਆਂ ਤੋਂ ਪਰੇ ਹਟ ਕੇ ਇਹ ਚੀਜ਼ ਕਰਾਂਗੇ ਤਾਂ ਸਮਝ ਆਵੇਗੀ। ਗੁਰੂ ਮਹਾਰਾਜ ਜੀ ਨਿੱਕੀ ਨਿੱਕੀ ਗੱਲ ਦਾ ਭੇਤ ਦਿੰਦੇ ਨੇ ਕਿ ਅਕਾਲ ਪੁਰਖ waheguru ji ਨੇ ਜੋ ਇਹ ਸ੍ਰਿਸ਼ਟੀ ਰਚੀ ਆ, ਇਹ ਉਹਨਾਂ ਨੇ ਇੱਕ ਖੇਡ ਬਣਾਇਆ ਜਿਹਦੇ ਵਿੱਚ ਜੀਵ ਜੰਤੂ ਆਉਂਦੇ ਨੇ, ਜਾਂਦੇ ਨੇ, ਚੀਜ਼ਾਂ ਬਣਦੀਆਂ ਨੇ, ਪੈਦਾ ਹੁੰਦੀਆਂ ਨੇ ਚੀਜ਼ਾਂ ਤੇ ਉਹ ਸਮਾਪਤ ਹੁੰਦੀਆਂ ਨੇ। ਮਤਲਬ ਇੱਕ ਸਮੇਂ ਦੀ ਚਾਲ ਚੱਲ ਰਹੀ ਹੈ। ਹੁਣ ਵਾਹਿਗੁਰੂ ਗੁਰਬਾਣੀ ਦੇ ਵਿੱਚ ਜੀਵ ਨੂੰ ਸਿਮਰਨ ਕਰਨ ਦੇ ਫਾਇਦੇ ਵੀ ਦੱਸੇ ਨੇ, ਮਤਲਬ ਵੀ ਸਮਝਾਏ ਨੇ ਕਿ ਆਪਾਂ ਸਿਮਰਨ ਕਿਉਂ ਕਰਨਾ ਆ। ਤੇ ਸਿਮਰਨ ਜੀਵ ਨੇ ਤਾਂ ਕਰਨਾ ਆ ਤਾਂ ਜੋ ਵਿਚਾਰਾਂ ਤੋਂ ਪਰੇ ਹੋ ਕੇ ਆਪਾਂ ਉਸ ਮਾਲਕ ਦੀ ਆਵਾਜ਼ ਦੇ ਨਾਲ ਜੁੜ ਜਾਈਏ, ਜਿੱਥੋਂ ਆਪਾਂ ਨੂੰ ਅਨੰਤ ਸੁੱਖ ਮਿਲਦਾ ਹੈ, ਆਨੰਦ ਮਿਲਦਾ ਹੈ, ਤੇ ਆਪਾਂ ਉਸ ਇੱਕ ਦੇ ਨਾਲ ਜੁੜ ਜਾਈਏ। ਤੇ ਬਾਣੀ ਵਿੱਚ ਆਪਾਂ ਨੂੰ ਇਹ ਵੀ ਦੱਸਿਆ ਜਾਂਦਾ ਕਿ ਜੋ ਜੀਵ ਉਹ ਇੱਕ ਦੇ ਨਾਲ ਨਹੀਂ ਜੁੜਦਾ ਆਪਣੇ ਜੀਵਨ ਦੇ ਦੌਰਾਨ, ਤਾਂ ਉਸ ਨੂੰ ਕਈ ਦੁੱਖ ਝੱਲਣੇ ਪੈਂਦੇ ਆ, ਕਈ ਜੂਨਾਂ ਦੇ ਵਿੱਚ ਜਾਣਾ ਪੈਂਦਾ ਆ। ਜੋ ਜੀਵ ਸਿਮਰਨ ਕਰ ਲੈਂਦਾ ਆ, ਉਹ ਜੂਨਾਂ ਦੇ ਵਿੱਚ ਨਹੀਂ ਜਾਂਦਾ, ਉਹ ਮੁਕਤ ਹੋ ਜਾਂਦਾ ਆ। ਉਹ ਇੱਕ ਤੋਂ ਪੈਦਾ ਹੋਇਆ ਸੀ ਤੇ ਇੱਕ ਦੇ ਵਿੱਚ ਹੀ ਜਾ ਸਮਾਉਂਦਾ ਹੈ। ਹੁਣ ਅਕਾਲ ਪੁਰਖ waheguru ji ਨੇ ਇਹ ਖੇਡ ਰਚਿਆ ਆ। ਜਿਵੇਂ ਜਿਵੇਂ ਜੀਵ ਸਿਮਰਨ ਕਰਦਾ ਆ, ਸੰਤਾਂ ਮਹਾਂਪੁਰਸ਼ਾਂ ਦੀ, ਸਾਧਾਂ ਦੀ, ਗੁਰਮੁਖਾਂ ਦੀ ਸੰਗਤ ਕਰਦਾ, ਤਾਂ ਉਸ ਨੂੰ ਪਤਾ ਲੱਗਦਾ ਕਿ ਜੋ ਉਸ ਨੂੰ ਜੀਵਨ ਮਿਲਿਆ ਕਿਉਂ ਮਿਲਿਆ, ਜੋ ਸਵਾਸ ਮਿਲੇ ਨੇ ਕਿਉਂ ਮਿਲੇ ਨੇ, ਜੋ ਉਸ ਨੂੰ ਪਰਿਵਾਰ ਮਿਲਿਆ, ਪਰਿਵਾਰ ਦੇ ਵਿੱਚ ਮਾਂ ਪਿਓ, ਭੈਣ ਭਾਈ, ਇੱਕ ਪਤੀ ਨੂੰ ਪਤਨੀ ਮਿਲੀ ਆ ਤੇ ਪਤਨੀ ਨੂੰ ਪਤੀ ਮਿਲਿਆ ਤੇ ਬੱਚੇ ਮਿਲੇ ਆ। ਜਿਵੇਂ ਆਪਾਂ ਨੂੰ ਆਪਣੇ ਮਾਂ ਪਿਓ ਨੇ ਛੋਟੇ ਹੁੰਦੇ ਤੋਂ ਲੈ ਕੇ ਵੱਡੇ ਹੋਣ ਤੱਕ ਪਾਲਿਆ, ਫਿਰ ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ। ਇਸ ਤਰ੍ਹਾਂ ਇਹ ਇੱਕ ਵਿਧੀ ਦੇ ਅਕੋਰਡਿੰਗ ਹੀ ਇੱਕ ਖੇਡ ਅੱਗੇ ਵਧ ਰਿਹਾ ਹੈ। ਅਕਾਲ ਪੁਰਖ waheguru ji ਨੇ ਇਹ ਆਪਾਂ ਨੂੰ ਜੋ ਘਰ ਪਰਿਵਾਰ ਦਿੱਤਾ ਆ, ਇਹ ਸੰਸਾਰ ਦਾ ਖੇਡ ਚਲਾਉਣ ਵਾਸਤੇ ਦਿੱਤਾ ਹੈ। ਹੁਣ ਜੇ ਕੋਈ ਜੀਵ ਸਿਮਰਨ ਕਰੇਗਾ, ਉਸ ਨੂੰ ਪਤਾ ਲੱਗੇਗਾ ਕਿ ਅੱਛਾ, ਕਿ ਆਹ ਖੇਡ ਚੱਲ ਰਿਹਾ ਹੈ, ਮੈਂ ਇਸ ਨੂੰ ਇਸ ਤਰੀਕੇ ਖੇਡਣਾ ਹੈ। ਹੁਣ ਖਿਡਾਰੀ ਤਾਂ ਉਸ ਜੀਵ ਨੂੰ ਵਧੀਆ ਮੰਨਿਆ ਜਾਂਦਾ ਜਿਹੜਾ ਵਧੀਆ ਖੇਡ ਖੇਡਦਾ ਆ, ਖੇਡ ਨੂੰ ਜਿੱਤਣਾ ਸਿੱਖ ਜਾਂਦਾ ਆ। ਤੇ ਆਪਾਂ ਖੇਡ ਨੂੰ ਕਿਵੇਂ ਜਿੱਤਣਾ ਸਿੱਖਣਾ? ਆਪਾਂ ਆਪਣੀ ਦਿਨ ਦੇ ਕੰਮਕਾਰ ਵੀ ਕਰਨੇ ਆ, ਫਿਰ ਸਿਮਰਨ ਵੀ ਕਰਨਾ, ਪਰਮਾਤਮਾ ਦੀ ਯਾਦ ਨੂੰ ਅੰਦਰ ਵਸਾਉਣਾ। ਜੋ ਪਰਿਵਾਰ ਸਾਨੂੰ ਮਿਲਿਆ ਆ, ਮਾਂ ਪਿਓ, ਉਹਨਾਂ ਦੀ ਸੇਵਾ ਕਰਨੀ ਹੈ। ਜੋ ਆਪਾਂ ਕੰਮਕਾਰ ਕਰਦੇ ਹਾਂ, ਉਹ ਕਮਾਏ ਹੋਏ ਪੈਸੇ ਦੇ ਨਾਲ ਆਪਾਂ ਘਰ ਚਲਾਉਣਾ ਆ, ਆਪਣੀਆਂ ਚੀਜ਼ਾਂ ਜਿਹੜੀਆਂ ਲੋੜਾਂ ਆ ਸਾਡੀਆਂ, ਉਹ ਪੂਰੀਆਂ ਕਰਨੀਆਂ, ਬੱਚਿਆਂ ਨੂੰ ਪਿਆਰ ਮਾਤਾ ਪਿਤਾ ਨੂੰ ਪਿਆਰ, ਤੇ ਜੋ ਹਸਬੈਂਡ ਵਾਈਫ ਦਾ ਰਿਸ਼ਤਾ ਆ, ਇਹ ਵੀ ਆਪਾਂ ਚੰਗੀ ਤਰ੍ਹਾਂ ਨਿਭਾਉਣਾ ਆ। ਹੁਣ ਜੇ ਕਈ ਜੀਵ ਇਹ ਸੋਚ ਲੈਂਦੇ ਨੇ ਕਿ ਜਦੋਂ ਆਪਾਂ ਨਾਮ ਸਿਮਰਨ ਤੇ ਲੱਗ ਗਏ ਤਾਂ ਆਪਾਂ ਫਿਜ਼ੀਕਲੀ ਰਿਲੇਸ਼ਨ ਨਹੀਂ ਬਣਾ ਸਕਦੇ। ਵਾਹਿਗੁਰੂ, ਆਪਾਂ ਜੇ ਪਿੱਛੇ ਇਤਿਹਾਸ ਦੇ ਵਿੱਚ ਨਜ਼ਰ ਮਾਰੀਏ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ, ਆਪ ਜੀ ਨੇ ਵੇਖਿਆ ਕਿ ਉਹਨਾਂ ਦੇ ਵੀ ਬੱਚੇ ਹੋਏ ਨੇ ਤੇ ਸਭ ਨੂੰ ਪਤਾ ਹੈ ਕਿ ਬੱਚੇ ਕਿਵੇਂ ਹੁੰਦੇ ਨੇ। ਜਦੋਂ ਆਪਾਂ ਸਿਮਰਨ ਦੇ ਮਾਰਗ ਤੇ ਜਾਣਾ ਆ ਤਾਂ ਆਪਾਂ ਇਹ ਚੀਜ਼ਾਂ ਨਹੀਂ ਛੱਡਣੀਆਂ ਕਿ ਪਰਿਵਾਰ ਛੱਡ ਦਿੱਤਾ, ਹਸਬੈਂਡ ਵਾਈਫ ਦਾ ਰਿਸ਼ਤਾ ਛੱਡ ਦਿੱਤਾ, ਮਾਂ ਪਿਓ ਦੀ ਸੇਵਾ ਛੱਡ ਦਿੱਤੀ, ਧਨ ਕਮਾਉਣਾ ਛੱਡ ਦਿੱਤਾ, ਫਿਰ ਆਪਾਂ ਖੇਡ ਨੂੰ ਕਿਵੇਂ ਜਿੱਤਾਂਗੇ? ਤੇ ਸਾਨੂੰ ਅਸੈਪਟ ਕੌਣ ਕਰੇਗਾ ਇਸ ਸੰਸਾਰ ਦੇ ਵਿੱਚ? ਕੋਈ ਨਹੀਂ ਕਰੇਗਾ। ਆਪਾਂ ਝੱਲੇ ਬਣ ਜਾਵਾਂਗੇ, ਲੋਕੀ ਆਪਾਂ ਨੂੰ ਕਮਲੇ ਕਹਿਣਗੇ। ਹੁਣ ਵੀ ਆਪਾਂ ਜੇ ਗੁਰਮੁਖਾਂ ਦੀ ਸੰਗਤ ਕਰੀਏ, ਗੁਰਮੁਖਾਂ ਵੱਲ ਨਿਗਾਹ ਮਾਰੀਏ, ਤਾਂ ਆਪਾਂ ਵੇਖਦੇ ਹਾਂ ਕਿ ਗੁਰਮੁਖਾਂ ਨੇ ਖੇਡ ਵੀ ਜਿੱਤ ਲਿਆ, ਮਾਲਕ ਦੀਆਂ ਵਿਚਾਰਾਂ ਵੀ ਕਰਦੇ ਨੇ ਤੇ ਪਰਿਵਾਰ ਵੀ ਪਾਲਦੇ ਪਏ ਨੇ। ਬਸ ਇਸੇ ਤਰ੍ਹਾਂ ਆਪਾਂ ਚੱਲਣਾ। ਜੋ ਛੱਡਣ ਵਾਲੀਆਂ ਚੀਜ਼ਾਂ ਨੇ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਸਾਡੇ ਅੰਦਰ ਵਿਚਾਰ ਆਉਂਦੇ ਨੇ, ਜੋ ਪਾਪ ਚੜਾਉਂਦੇ ਨੇ। ਕਿਸੇ ਦੇ ਨਾਲ ਈਰਖਾ ਨਹੀਂ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਕਿਸੇ ਵੀ ਜੀਵ ਦਾ ਹੱਕ ਨਹੀਂ ਮਾਰਨਾ। ਹੁਣ ਇਹ ਵਿਚਾਰ ਜੀਵ ਦੇ ਇਸ ਸਰੀਰ ਦੇ ਅੰਦਰ ਚੱਲਦੇ ਨੇ ਤੇ ਜੋ ਆਪਾਂ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਆ, ਇਹ ਵਿਚਾਰਾਂ ਤੋਂ ਜੀਵ ਪਰੇ ਹੋ ਜਾਂਦਾ ਹੈ। ਮਨ ਦੀ ਸਫਾਈ ਹੋਣੀ ਸ਼ੁਰੂ ਹੋ ਜਾਂਦੀ ਆ, ਜੀਵ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ। ਉਸ ਨਾਮ ਨੂੰ ਸੁਣ ਸੁਣ ਕੇ ਜੀਵ ਰੋਜ਼ਾਨਾ ਹੀ ਇਸ਼ਨਾਨ ਕਰਦਾ ਹੈ। ਸੋ ਨਾਮ ਦਾ ਇਸ਼ਨਾਨ ਕਰਨ ਦੇ ਨਾਲ ਮਨ ਹੋਰ ਜ਼ਿਆਦਾ ਨਿਰਮਲ ਹੋ ਜਾਂਦਾ ਹੈ ਤੇ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ। ਸੋ ਵਾਹਿਗੁਰੂ, ਆਪਾਂ ਘਰ ਪਰਿਵਾਰ ਨਹੀਂ ਛੱਡਣਾ, ਪਰਿਵਾਰਾਂ ਦੇ ਰਿਲੇਸ਼ਨ ਨਹੀਂ ਛੱਡਣੇ, ਆਪਾਂ ਲੋੜ ਦੇ ਅਕੋਰਡਿੰਗ ਇਹਨਾਂ ਨੂੰ ਨਿਭਾਉਣਾ ਹੈ। ਜਿਵੇਂ ਜਿਵੇਂ ਘਰ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਕੰਮਕਾਰ ਦੀ ਲੋੜ ਪੈਂਦੀ ਹੈ, ਆਪਾਂ ਉਹ ਵੀ ਕਰਨਾ ਹੈ। ਜਦੋਂ ਵਿਹਲਾ ਸਮਾਂ ਮਿਲਦਾ, ਆਪਾਂ ਪਰਮਾਤਮਾ ਨੂੰ ਯਾਦ ਕਰਨਾ ਹੈ। ਤੇ ਪਰਮਾਤਮਾ ਨੂੰ ਯਾਦ ਕਰਨ ਦਾ ਜੋ ਤਰੀਕਾ ਆ, ਉਹ ਗੁਰਮੰਤਰ ਦਾ ਅਭਿਆਸ ਹੈ। ਜਿਵੇਂ ਜਿਵੇਂ ਆਪਾਂ ਅਭਿਆਸ ਕਰਦੇ ਜਾਵਾਂਗੇ, ਸਾਡੇ ਮਨ ਨੂੰ ਅਜਿਹੀ ਖੁਮਾਰੀ ਚੜ੍ਹਦੀ ਜਾਵੇਗੀ ਜੋ ਸਾਨੂੰ ਪਰਮਾਤਮਾ ਦੇ ਹੋਰ ਕੋਲ ਲੈ ਆਵੇਗੀ। ਹੈ ਆਪਾਂ ਪਰਮਾਤਮਾ ਦੇ ਕੋਲ ਹੀ, ਉਹ ਸਾਡੇ ਵਿੱਚ ਰਮਿਆ ਹੋਇਆ ਹੈ। ਬਸ ਵਿਚਾਰਾਂ ਪੱਖੋਂ ਹੀ ਆਪਾਂ ਉਸ ਤੋਂ ਦੂਰ ਹਾਂ। ਜਿਵੇਂ ਹੀ ਵਿਚਾਰ ਮਰ ਜਾਂਦੇ ਨੇ, ਜੋ ਜੀਵ ਦਾ ਮਨ ਹੈ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ, ਉਹਦੇ ਚਰਨਾਂ ਦੇ ਨਾਲ ਜੁੜ ਜਾਂਦਾ। ਸੋ waheguru ji, ਆਪ ਜੀ ਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।